ਇਸ ਵੇਲੇ ਦੀ ਬੇਹੱਦ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਐਕਸੀਡੈਂਟ ਹੋਇਆ ਹੈ। ਇਨੋਵਾ ਗੱਡੀ ਤੇ ਟਰੈਕਟਰ ਦੇ ਵਿਚਕਾਰ ਐਕਸੀਡੈਂਟ ਹੋਇਆ ਹੈ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਵੇਂ ਇਨੋਵਾ ਗੱਡੀ ਪਲਟ ਕੇ ਖੇਤਾਂ ਦੇ ਵਿੱਚ ਜਾ ਡਿੱਗੀ ਹੈ। ਐਡਾ ਵੱਡਾ ਐਕਸੀਡੈਂਟ ਹੋਇਆ ਹੈ। ਦੱਸ ਦਈਏ ਕਿ ਇਨੋਵਾ ਗੱਡੀ ਦੀ ਛੱਤ ਵੀ ਪਾੜ ਗਈ ਹੈ। ਹਾਲਾਂਕਿ ਗੱਡੀ ਦੇ ਹਾਲਾਤ ਤੁਸੀਂ ਮੌਕੇ ਤੇ ਵੇਖ ਸਕਦੇ ਹੋ ਕਿਵੇਂ ਦੇ ਬਣੇ ਆ। ਦੱਸ ਦਈਏ ਕਿ ਮੌਕੇ ਤੇ ਹੀ ਦੋਵਾਂ ਜਾਣਿਆਂ ਦੀ ਮੌਤ ਹੋ ਚੁੱਕੀ ਹੈ। ਇੱਕ ਇਨੋਵਾ ਗੱਡੀ ਦੇ ਮਾਲਕ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਐਕਸੀਡੈਂਟ ਇੰਨਾ ਜ਼ੋਰਦਾਰ ਸੀ ਕਿ ਟਰੈਕਟਰ ਦੇ ਅ, ਦੋ ਹਿੱਸੇ ਹੋ ਗਏ ਨੇ। ਲੋਕਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਟਰੈਕਟਰ ਜੋ ਹੈ ਬਟਾਲੇ ਵੱਲ ਨੂੰ ਜਾ ਰਿਹਾ ਸੀ ਤੇ ਇਨੋਵਾ ਗੱਡੀ ਏਅਰਪੋਰਟ ਤੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਛੱਡ ਕੇ ਵਾਪਸ ਜਾ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਇਨੋਵਾ ਗੱਡੀ ਇੰਨੀ ਕੁ ਤੇਜ਼ ਰਫ਼ਤਾਰ 'ਚ ਸੀ ਕਿ ਟਰੈਕਟਰ ਦੇ ਪਿੱਛੋਂ ਇੰਨੀ ਜ਼ੋਰਦਾਰ ਵੱਜਦਾ ਹੈ ਕਿ ਟਰੈਕਟਰ ਦੇ ਅੱਗੇ ਦੋ ਹਿੱਸੇ ਹੋ ਜਾਂਦੇ ਨੇ। ਇਨੋਵਾ ਗੱਡੀ ਪਲਟ ਕੇ ਜਾ ਖੇਤਾਂ 'ਚ ਡਿੱਗਦੀ ਹੈ। ਮੌਕੇ ਤੇ ਦੋਵੇਂ ਚਾਲਕਾਂ ਦੀ ਮੌਤ ਹੋ ਗਈ ਹੈ। ਤਸਵੀਰਾਂ ਵੇਖ ਸਕਦੇ ਹੋ ਇਨੋਵਾ ਗੱਡੀ ਕਿੰਨੀ ਕੁ ਤੇਜ਼ ਰਫ਼ਤਾਰ ਨਾਲ ਵੱਜੀ ਹੋਏਗੀ ਕਿ ਇਨੋਵਾ ਗੱਡੀ ਦਾ ਅਗਲਾ ਹਿੱਸਾ ਟਰੈਕਟਰ ਦੇ ਪਿੱਛੇ ਹੀ ਲੱਗਾ ਹੋਇਆ ਹੈ। ਬਹੁਤ ਹੀ ਦਰਦਨਾਕ ਹਾਦਸਾ ਹੋਇਆ ਹੈ ਕਿ ਵੇਖਣ ਵਾਲਿਆਂ ਦੀ ਰੂਹ ਕੰਬ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮੌਕੇ ਦੀਆਂ ਤਸਵੀਰਾਂ ਵੇਖ ਸਕਦੇ ਹੋ। ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਇਨੋਵਾ ਗੱਡੀ ਕਿੰਨੀ ਕੁ ਤੇਜ਼ ਹੋਏਗੀ, ਜਿਸ ਤਰੀਕੇ ਨਾਲ ਪਿੱਛੋਂ ਜਾਂ ਟਰੈਕਟਰ ਦੇ ਨਾਲ ਵੱਜੀ ਹੈ ਤਾਂ ਟਰੈਕਟਰ ਦੇ ਦੋ ਹਿੱਸੇ ਹੋ ਗਏ ਨੇ। ਤਾਂ ਦੱਸ ਦਈਏ ਕਿ ਮੌਕੇ ਤੇ ਦੋਵਾਂ ਚਾਲਕਾਂ ਦੀ ਮੌਤ ਹੋ ਗਈ ਹੈ ਤੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਐਕਸੀਡੈਂਟ ਹੋਇਆ ਜੀ ਆਹ ਆਪਣਾ ਵੇਰਕਾ ਬਾਈਪਾਸ, ਹਾਂਜੀ, ਇੱਥੇ ਹੋਇਆ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ? ਕੀ ਗੱਲ ਕਿਸ ਤਰ੍ਹਾਂ ਹੋਈ, ਕੀ ਹੈ ਕਿ ਨਵਾਂ?
ਗੱਲ ਜੀ, ਉੱਥੋਂ ਟਰੈਕਟਰ ਤੁਰਿਆ ਵਾ ਕੋਈ ਸਾਢੇ ਪੰਜ ਵਜੇ ਤੇ ਰੋਡ ਤੇ ਆਈ ਜਾਂਦਾ, ਪਿੱਛੋਂ ਗੱਡੀ ਆਈ ਨੋਵਾ, ਉਹਨੇ ਮਾਰੀ ਜ਼ੋਰ ਦੇ ਨਾਲ।
ਕਿੱਥੋਂ ਤੁਰੇ ਸੀ?
ਇਹ ਭਗਤਾਂ ਵਾਲੇ ਦਾਣਾ ਮੰਡੀ ਤੁਰੇ ਸੀ ਜੀ।
ਇਹ ਗਲਤੀ ਕਿਹਦੀ ਅਹ, ਹੈਗੀ?
ਗਲਤੀ ਨਾਲ ਵੇਖੋ ਜੀ, ਰੋ ਪਿੱਛੋਂ ਗੱਡੀ ਵੱਜੀ ਆ, ਨੋਵਾ ਵਾਲੀ ਦੀ ਕਹਿ ਸਕਦੇ ਆ ਗੱਲ। ਹਾਂਜੀ।
ਤੇਜ਼ ਸਰ ਗੱਡੀ ਤੇਜ਼ ਸੀ ਕਿ ਕੁਛ ਪਤਾ ਲੱਗਾ ਕੋਈ ਕਾਰਨ?
ਬਹੁਤ ਤੇਜ਼ ਹੀ ਗੱਡੀ ਉਹ।
ਗੱਡੀ ਬਹੁਤ ਤੇਜ਼ ਸੀ ਜੀ, ਹਾਂਜੀ।
ਤੇ ਗੱਡੀ ਵਾਲਾ ਸਰ ਕਿੱਥੋਂ ਆਇਆ ਸੀ ਜਿਹੜਾ ਨਵਾਂ ਗੱਡੀ ਵਾਲਾ?
ਗੱਡੀ ਵਾਲਾ ਏਅਰਪੋਰਟ ਤੋਂ ਆਇਆ ਸੀ ਜੀ। ਹਾਂਜੀ।
ਤੇ ਵਿੱਚ ਸਰ ਕੋਈ ਸਵਾਰੀਆਂ ਵਗੈਰਾ?
ਨਹੀਂ, ਖਾਲੀ ਇਕੱਲਾ ਇੱਕ ਜਣੇ ਗੱਡੀ।
ਇਹ ਟਰਾਲੀ ਟਰੈਕਟਰ ਕਿੱਥੋਂ, ਕਿਹੜੇ ਪਿੰਡ ਦੇ ਨੇ?
ਟਰਾਲੀ ਦਾ ਅੰਮ੍ਰਿਤਸਰ ਦਾ ਜੀ। ਹਾਂਜੀ, ਭਗਤਾਂ ਵਾਲੇ।
ਅੰਮ੍ਰਿਤਸਰ ਦਾ ਇਹ?
ਸਰ ਹੁਣ ਕਿੰਨੇ ਬੰਦਿਆਂ ਦੀ ਇੱਥੇ ਮੌਤ ਹੋ ਗਈ?
ਦੋ ਬੰਦੇ ਦੀ ਮੌਤ ਹੋਈ ਜੀ।
ਕਿੱਥੋਂ ਕਿੱਥੋਂ ਦੇ ਰਹਿਣ ਵਾਲੇ ਸਰ?
ਇੱਕ ਜੀ ਅਮ- ਦਾਣਾ ਇੱਥੋਂ ਭਗਤਾਂ ਵਾਲੇ ਦਾ, ਇੱਕ ਹੈਗਾ ਲਾਗੇ ਪਿੰਡ ਕੋਈ ਆ, ਹਾਂਜੀ, ਨਾਲ ਇੱਥੋਂ ਦਾ।
ਜਿਹੜਾ ਸਰਵਣ ਸਿੰਘ ਕਿੱਥੋਂ ਦਾ ਰਹਿਣ ਵਾਲਾ?
ਆ ਲਾਗੇ ਪਿੰਡ ਵਾ ਕਿਹੜਾ ਇੱਥੋਂ ਦਾ, ਹਾਂਜੀ,
ਆਵੇ ਉਹਨੂੰ।
ਫਰਕ ਪਿੰਡ, ਹਾਂਜੀ।
ਇਹ ਨਾ ਟਰੈਕਟਰ ਵਾਲਾ ਜਿਹੜਾ ਇਹ ਤਰਨਤਾਰਨ ਰੋਡ ਤੋਂ ਲੈ ਕੇ ਝੋਨਾ ਤੇ ਬਟਾਲੇ ਚੱਲਿਆ। ਇਹ ਸਵੇਰੇ ਛੇ ਕੁ ਵਜੇ ਦਾ ਟਾਈਮ ਸੀ ਤੇ ਮਗਰੋਂ ਨੋਵਾ ਗੱਡੀ ਵਾਲਾ ਆਇਆ ਵਾ। ਉਹ ਏਅਰਪੋਰਟ ਤੇ ਗਿਆ ਸੀ ਆਪਣੇ ਰਿਸ਼ਤੇਦਾਰ ਨੂੰ ਛੱਡ ਕੇ ਤੇ ਇੱਥੇ ਚ- ਅਹ ਚੋਗਾਵਾਂ ਪਿੰਡ ਆ, ਚੋਗਾਵਾਂ ਭਿੰਡੀਆਂ ਕਿ ਕੀ ਇਹਨੂੰ ਕਹਿੰਦੇ ਆ, ਇਹਦੇ ਲਾਗੇ ਪਿੰਡ ਆ, ਤੇ ਉੱਥੇ ਇਹਨੇ ਜਾਣਾ ਸੀ ਤੇ ਉੱਥੋਂ ਬੱਚੇ ਛੱਡਣ ਆਉਣਾ ਤੇ ਇਹ ਸੁਣਨ ਚ ਆਇਆ। ਉਹ ਕਿਤੇ ਜਾਂ ਤੇ ਇਹਦੀ ਅੱਖ ਲੱਗ ਗਈ ਆ, ਗੱਡੀ ਤੇਜ਼ ਸੀ, ਗੱਡੀ ਪਿੱਛੋਂ ਮਾਰੀ ਆ ਤੇ ਉਹ ਟਰੈਕਟਰ ਵਾਲੇ ਦਾ ਟਰੈਕਟਰ ਟੁੱਟ ਗਿਆ, ਉਹ ਟਰੈਕਟਰ ਥੱਲੇ ਆ ਗਿਆ, ਟਰਾਲੀ ਥੱਲੇ, ਤੇ ਉਹਦੀ ਗੱਡੀ ਥੱਲੇ ਜਾ ਪਈ ਆ ਤੇ ਉਹਦੀ ਵੀ ਮੌਕੇ ਤੇ ਮੌਤ ਹੋ ਗਈ ਆ।
ਟੋਟਲ ਸਰ ਕਿੰਨੇ ਬੰਦਿਆਂ ਦੀ ਮੌਤ?
ਦੋਵਾਂ ਜਣਿਆਂ ਦੀ, ਦੋਵਾਂ ਦੀ, ਟਰੈਕਟਰ ਟਰਾਲੀ ਵਾਲੇ ਦੇ ਵੀ ਹੋ ਗਈ ਹੈ ਤੇ ਜਿਹੜਾ ਗੱਡੀ ਚਾਲਕ ਹੈ ਉਹਦੀ ਵੀ ਮੌਤ ਹੋ ਗਈ ਹੈ।
ਸਰ ਗੱਡੀ
ਗਲਤੀ ਗਲਤੀ ਕਿਹਦੀ ਹੈ?
ਗਲਤੀ ਤਾਂ ਹੁਣ ਗੱਡੀ ਵਾਲੇ ਦੀ ਆ, ਗੱਡੀ ਪਿੱਛੋਂ ਮਾਰੀ ਆ, ਗੱਡੀ ਤੇਜ਼ ਮਾਰੀ ਆ, ਪਰ ਹੁਣ ਮੌਤ ਤੇ ਦੋਵਾਂ ਦੀ ਹੋ ਗਈ ਆ ਕਿ ਕਾਰਵਾਈ ਤੇ ਜੋ ਹੋ ਗਈ ਉਹਨਾਂ ਨੂੰ ਕੋਈ ਰਾਈ- ਜੋ ਪੁੱਛਣਗੇ ਤੇ ਉਸ ਹਿਸਾਬ ਨਾਲ ਕਾਰਵਾਈ ਕੀ- ਕੀਤੀ ਜਾਊਗੀ।
ਸਰ ਕਿੱਥੋਂ ਦੇ ਰਹਿਣ ਵਾਲੇ ਕਿੱਥੋਂ ਦੇ ਸੀ ਇਹ?
ਇਹ ਕੌਣ ਆ?
ਅੱਜ ਇਹਨਾਂ ਦੇ
ਟਰੈਕਟਰ ਵਾਲੇ ਇਹਨਾਂ ਦਾ ਪਿੰਡ ਹੈਗੇ ਆ ਇੱਧਰ ਭਿੱਖੀਵਿੰਡ ਲਾਗੇ ਪਿੰਡ ਆ ਤੇ ਇਹ ਉਸ ਤਰ੍ਹਾਂ ਰਹਿੰਦਾ ਆਪਣੇ ਸਹੁਰੇ ਘਰ ਤਰਨਤਾਰਨ ਰੋਡ ਤੇ ਰਹਿੰਦਾ ਵਾ।
ਤੇ ਸਰ, ਜਿੰਨਾਂ ਦੋਨਾਂ ਦੀ ਐਕਸੀਡੈਂਟ ਦੀ ਮੌਤ ਹੋਈ, ਕਿੱਥੇ ਕਿੱਥੋਂ ਦੇ ਰਹਿਣ ਵਾਲੇ ਦੋਨੋਂ ਬੰਦੇ?
ਇੱਕ ਤੇ ਤੁਹਾਨੂੰ ਦੱਸਣ ਡਿਆ ਤਰਨਤਾਰਨ ਰੋਡ ਦਾ ਵਾ ਤੇ ਇਹ ਇੱਕ ਚਗਾਵਾਂ ਪਿੰਡ ਆ ਤੇ ਉਹ ਦੇਵੀ ਚਵਿੰਡੇ ਲਾਗੇ ਜਿਹੜਾ ਉੱਥੋਂ ਦਾ ਵਾ।
ਤਾਂ ਸਰ ਵਾਰਦਾਤ ਕਿਹੜੀ ਜਗ੍ਹਾ ਤੇ ਹੋਇਆ?
ਇਹ ਸਵੇਰੇ ਛੇ ਵਜੇ ਦੀ।
ਤੇ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ? ਇੱਥੇ ਹੀ।
ਇਹ ਆ ਮੇਨ ਜਿਹੜਾ ਬਟਾਲਾ ਰੋਡ ਆ, ਬਾਈਪਾਸ।
ਵੇਰਕਾ ਬਾਈਪਾਸ ਦੇ ਕੋਲ?
ਹਾਂ।
ਡੂਨ ਪਬਲਿਕ ਸਕੂਲ ਦੇ ਕੋਲ?
ਡੂਨ ਸਕੂਲ ਤੋਂ ਥੋੜਾ ਜਿਹਾ ਅੱਗੇ ਆਣ ਕੇ।